ਹਾਂਜੀ ਸਰ, ਜਿਹੜੀ ਇਹ ਲੁੱਟ ਖੋਹ ਹੋਈ ਆ ਪਿੰਡ ਟੁੱਟਾਂ ਦੇ ਕੋਲ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਵੱਲੋਂ ਆਪਣੇ ਨਾਕੇ ਲਗਾ ਕੇ ਨਾਕਾਬੰਦੀ ਕੀਤੀ ਗਈ ਸੀ ਤੇ ਜੋ ਖੋਹ ਟੁੱਟ ਕਲਾਂ ਬੱਸ ਅੱਡੇ ਦੇ ਨਜ਼ਦੀਕ ਹੋਈ ਸੀ, ਉਹ ਏਐਸਆਈ ਜਾਨਕ ਰਾਜ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਲਿਆਂਦੀ ਤੇ ਮੌਕੇ ਤੇ ਜਿਹੜੇ ਦੋਸ਼ੀ ਸੀ ਦੋਨੇ ਗ੍ਰਿਫਤਾਰ ਕਰ ਲਏ ਗਏ ਸੀ, ਜਿਨ੍ਹਾਂ ਪਾਸੋਂ ਖੋਹ ਕੀਤੀ ਬਾਲੀ ਬਰਾਮਦ ਕਰ ਲਈ ਗਈ ਆ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਹਾਂਜੀ ਸਰ, ਜਿਹੜੀ ਇਹ ਲੁੱਟ ਖੋਹ ਹੋਈ ਆ ਪਿੰਡ ਟੁੱਟਾਂ ਦੇ ਕੋਲ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਵੱਲੋਂ ਆਪਣੇ ਨਾਕੇ ਲਗਾ ਕੇ ਨਾਕਾਬੰਦੀ ਕੀਤੀ ਗਈ ਸੀ ਤੇ ਜੋ ਖੋਹ ਟੁੱਟ ਕਲਾਂ ਬੱਸ ਅੱਡੇ ਦੇ ਨਜ਼ਦੀਕ ਹੋਈ ਸੀ, ਉਹ ਏਐਸਆਈ ਜਾਨਕ ਰਾਜ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਲਿਆਂਦੀ ਤੇ ਮੌਕੇ ਤੇ ਜਿਹੜੇ ਦੋਸ਼ੀ ਸੀ ਦੋਨੇ ਗ੍ਰਿਫਤਾਰ ਕਰ ਲਏ ਗਏ ਸੀ, ਜਿਨ੍ਹਾਂ ਪਾਸੋਂ ਖੋਹ ਕੀਤੀ ਬਾਲੀ ਬਰਾਮਦ ਕਰ ਲਈ ਗਈ ਆ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਹਾਂਜੀ ਸਰ, ਜਿਹੜੀ ਇਹ ਲੁੱਟ ਖੋਹ ਹੋਈ ਆ ਪਿੰਡ ਟੁੱਟਾਂ ਦੇ ਕੋਲ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਵੱਲੋਂ ਆਪਣੇ ਨਾਕੇ ਲਗਾ ਕੇ ਨਾਕਾਬੰਦੀ ਕੀਤੀ ਗਈ ਸੀ ਤੇ ਜੋ ਖੋਹ ਟੁੱਟ ਕਲਾਂ ਬੱਸ ਅੱਡੇ ਦੇ ਨਜ਼ਦੀਕ ਹੋਈ ਸੀ, ਉਹ ਏਐਸਆਈ ਜਾਨਕ ਰਾਜ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਲਿਆਂਦੀ ਤੇ ਮੌਕੇ ਤੇ ਜਿਹੜੇ ਦੋਸ਼ੀ ਸੀ ਦੋਨੇ ਗ੍ਰਿਫਤਾਰ ਕਰ ਲਏ ਗਏ ਸੀ, ਜਿਨ੍ਹਾਂ ਪਾਸੋਂ ਖੋਹ ਕੀਤੀ ਬਾਲੀ ਬਰਾਮਦ ਕਰ ਲਈ ਗਈ ਆ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਹਾਂਜੀ ਸਰ, ਜਿਹੜੀ ਇਹ ਲੁੱਟ ਖੋਹ ਹੋਈ ਆ ਪਿੰਡ ਟੁੱਟਾਂ ਦੇ ਕੋਲ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਵੱਲੋਂ ਆਪਣੇ ਨਾਕੇ ਲਗਾ ਕੇ ਨਾਕਾਬੰਦੀ ਕੀਤੀ ਗਈ ਸੀ ਤੇ ਜੋ ਖੋਹ ਟੁੱਟ ਕਲਾਂ ਬੱਸ ਅੱਡੇ ਦੇ ਨਜ਼ਦੀਕ ਹੋਈ ਸੀ, ਉਹ ਏਐਸਆਈ ਜਾਨਕ ਰਾਜ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਲਿਆਂਦੀ ਤੇ ਮੌਕੇ ਤੇ ਜਿਹੜੇ ਦੋਸ਼ੀ ਸੀ ਦੋਨੇ ਗ੍ਰਿਫਤਾਰ ਕਰ ਲਏ ਗਏ ਸੀ, ਜਿਨ੍ਹਾਂ ਪਾਸੋਂ ਖੋਹ ਕੀਤੀ ਬਾਲੀ ਬਰਾਮਦ ਕਰ ਲਈ ਗਈ ਆ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਹਾਂਜੀ ਸਰ, ਜਿਹੜੀ ਇਹ ਲੁੱਟ ਖੋਹ ਹੋਈ ਆ ਪਿੰਡ ਟੁੱਟਾਂ ਦੇ ਕੋਲ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਵੱਲੋਂ ਆਪਣੇ ਨਾਕੇ ਲਗਾ ਕੇ ਨਾਕਾਬੰਦੀ ਕੀਤੀ ਗਈ ਸੀ ਤੇ ਜੋ ਖੋਹ ਟੁੱਟ ਕਲਾਂ ਬੱਸ ਅੱਡੇ ਦੇ ਨਜ਼ਦੀਕ ਹੋਈ ਸੀ, ਉਹ ਏਐਸਆਈ ਜਾਨਕ ਰਾਜ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਲਿਆਂਦੀ ਤੇ ਮੌਕੇ ਤੇ ਜਿਹੜੇ ਦੋਸ਼ੀ ਸੀ ਦੋਨੇ ਗ੍ਰਿਫਤਾਰ ਕਰ ਲਏ ਗਏ ਸੀ, ਜਿਨ੍ਹਾਂ ਪਾਸੋਂ ਖੋਹ ਕੀਤੀ ਬਾਲੀ ਬਰਾਮਦ ਕਰ ਲਈ ਗਈ ਆ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਹਾਂਜੀ ਸਰ, ਜਿਹੜੀ ਇਹ ਲੁੱਟ ਖੋਹ ਹੋਈ ਆ ਪਿੰਡ ਟੁੱਟਾਂ ਦੇ ਕੋਲ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਵੱਲੋਂ ਆਪਣੇ ਨਾਕੇ ਲਗਾ ਕੇ ਨਾਕਾਬੰਦੀ ਕੀਤੀ ਗਈ ਸੀ ਤੇ ਜੋ ਖੋਹ ਟੁੱਟ ਕਲਾਂ ਬੱਸ ਅੱਡੇ ਦੇ ਨਜ਼ਦੀਕ ਹੋਈ ਸੀ, ਉਹ ਏਐਸਆਈ ਜਾਨਕ ਰਾਜ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਲਿਆਂਦੀ ਤੇ ਮੌਕੇ ਤੇ ਜਿਹੜੇ ਦੋਸ਼ੀ ਸੀ ਦੋਨੇ ਗ੍ਰਿਫਤਾਰ ਕਰ ਲਏ ਗਏ ਸੀ, ਜਿਨ੍ਹਾਂ ਪਾਸੋਂ ਖੋਹ ਕੀਤੀ ਬਾਲੀ ਬਰਾਮਦ ਕਰ ਲਈ ਗਈ ਆ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।